ਸਤਿ ਸ੍ਰੀ ਅਕਾਲ ਜੀ ਬਾਈ ਜੀ, ਠੀਕ ਠਾਕ ਹੋ? ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ ਸਾਰੇ ਭਰਾਵਾਂ ਦੇ ਘਰੇ। ਮੇਰੇ ਭਰਾਵਾਂ ਦੇ ਕਬੂਤਰ ਠੀਕ ਠਾਕ ਨੇ ਬਾਈ ਤੁਹਾਡੇ? ਬਾਈ ਆ ਜਿਹੜਾ ਹੁਣ ਦਾ ਮਹੀਨਾ ਹੈਗਾ, ਦਸਵੇਂ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਤੁਸੀਂ ਕੇਰਾ ਦੋ ਮਹੀਨੇ ਫੁੱਲ ਜੱਚ ਕੇ ਕਰ ਲਓ, ਤਿੰਨ ਮਹੀਨੇ ਆਪਦੀ, ਜਿਵੇਂ ਆਹ ਪਹਿਲੇ ਮਹੀਨੇ ਤੱਕ ਹਨਾ, ਜਦੋਂ ਪਹਿਲੇ ਮਹੀਨੇ ਲੋਹੜੀ ਦੇ ਦਿਨ ਚੱਲ ਪੈਂਦਾ, ਤੇਰਾਂ ਚੌਦਾਂ ਤਰੀਕ ਹੋ ਜਾਂਦੀ ਆ, ਉਦੋਂ ਨਾ ਦਿਨ ਖੁੱਲਣ ਲੱਗ ਜਾਂਦੇ ਆ, ਜਾਨਵਰ ਇਕੱਠੇ ਕੁੱਠੇ ਹੋਣ ਬੈਠਣੋਂ ਹਟ ਜਾਂਦੇ ਆ, ਪਾਣੀ ਪੀਣ ਲੱਗ ਜਾਂਦੇ ਆ ਵੱਧ। ਹੁਣ ਆਪਦਾ ਬਾਈ ਬਣ ਕੇ ਪਾਣੀ ਜਿਹੜਾ ਵੀ ਪਾਉਂਦੇ ਹੁੰਦੇ ਹੋ, ਵਧੀਆ ਧਿਆਨ ਨਾਲ ਪਾਇਆ ਕਰੋ, ਗੌਰ ਨਾਲ। ਦੋ ਟਾਈਮ ਵੀ ਵੀ ਦਿਨੇ ਦਿਨੇ ਪਾਣੀ ਭਾਵੇਂ ਦੀ ਦੋ ਟਾਈਮ ਪੀ ਲੈਣ ਨਿੱਘਾ ਕਬੂਤਰ ਪਾਣੀ। ਜਿੰਨੇ ਕਬੂਤਰ ਤੁਸੀਂ ਸੈੱਟ ਰੱਖੋਗੇ, ਉਨੇ ਹੀ ਬਾਈ ਤੁਹਾਨੂੰ ਗਾਹਾਂ ਬਾਜ਼ੀਆਂ ਵੇਲੇ ਰਿਜ਼ਲਟ ਮਿਲ ਜੂਗਾ। ਜੇ ਹੁਣ ਨਾ ਤੁਸੀਂ ਗੌਰ ਕਰੀ ਬਾਈ, ਫਿਰ ਉਹੋ ਜਿਹਾ ਰਿਜ਼ਲਟ ਬਾਈ ਬਾਜ਼ੀਆਂ ਵੇਲੇ ਦਿੰਦੇ ਆ ਜਾਨਵਰ। ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਦਾ, ਜਿਹੜੇ ਨਾ ਆਪਾਂ ਕਹਿੰਦਾ ਮਲੱਪ ਪੈ ਗਏ ਯਾਰ, ਆਪਾਂ ਜਾਂ ਤਾਂ ਹੁਣ ਗੋਲੀ ਲਾ ਦਿੰਦੇ ਆ, ਜਾਂ ਆਪਾਂ ਗੋਲੀ ਬਾਈ ਜਾ ਕੇ ਚੌਥੇ ਮਹੀਨੇ ਤੀਜੇ ਮਹੀਨੇ ਲਾਉਂਦੇ ਆ, ਜਦੋਂ ਆਪਾਂ ਕਬੂਤਰ ਕੱਢਣੇ ਹੁੰਦੇ ਆ। ਉਹਨਾਂ ਦੇ ਨਾ ਵਿੱਚ ਦੀ ਕਬੂਤਰਾਂ ਦੇ ਤਿੰਨ ਚਾਰ ਮਹੀਨੇ ਆਈਂ ਲੰਘ ਜਾਂਦੇ ਆ ਜੀ। ਤਾਂ ਬਾਈ ਜੇ ਤਾਂ ਇਹ ਪ੍ਰੋਪਰ ਸਹੀ ਗੋਲੀ ਲਾਉਣ ਦਾ ਤਰੀਕਾ ਪਤਾ ਕੀ ਆ, ਜਿਵੇਂ ਵੀ ਗੋਲੀ ਹੁਣ ਲਾਤੀ, ਮਹੀਨੇ 'ਚ ਗੋਲੀ ਲੱਗਣੀ ਚਾਹੀਦੀ ਆ ਦੁਬਾਰੇ। ਹਲਕੀ ਲਾ ਦਿਓ ਜਿਹੜੀ ਮੈਂ ਇਤਰਾਜ਼ ਦੀ ਪਾਈ ਸੀ। ਜੇ ਉਹ ਨਹੀਂ ਲਾਉਣੀ, ਨਹੀਂ ਲੱਗਦੀ, ਕਈ ਵਾਰ ਆਪਣੇ ਪੰਜ ਪੰਜ ਛੇ ਛੇ ਮਹੀਨੇ ਲੰਘ ਜਾਂਦੇ ਆ, ਠੀਕ ਹੈ ਨਾ। ਇੱਕ ਬੜਿੰਗਾ ਅਸਮਰ ਆ, ਅਸੀਂ ਉਹਦੀ ਫੋਟੋ ਲਾਉਂਦੇ ਆ, ਉਹ ਤੁਸੀਂ ਵਰਤ ਕੇ ਦੇਖੋ ਬਾਈ, ਨਿੱਕੇ ਨਿੱਕੇ ਕੀੜੇ ਕੂੜੇ ਪੈਣ ਹੀ ਨਹੀਂ ਦਿੰਦਾ ਯਾਰ। ਪਹਿਲੀ ਗੱਲ ਤੁਸੀਂ ਐਂ ਕਰਿਓ, ਵੱਧ ਭਾਵੇਂ ਦੀ ਨਾ ਵਰਤਿਓ, ਦਸ ਕਬੂਤਰਾਂ ਨੂੰ ਵਰਤ ਕੇ ਦੇਖ ਲਿਓ, ਚਾਹੇ ਦੀ ਬਾਈ ਵੱਡਿਆਂ ਨੂੰ ਵਰਤ ਕੇ ਦੇਖ ਲਿਓ। ਜਦੋਂ ਤੁਸੀਂ ਦੂਜੇ ਜਾਂ ਤੀਜੇ ਮਹੀਨੇ ਗੋਲੀ ਲਾਓਗੇ, ਤੁਹਾਡੇ ਮਲੱਪਾਂ ਦੇ ਵਿੱਚੋਂ ਮਲੱਪ ਨਹੀਂ ਨਿਕਲਣਗੇ ਕਬੂਤਰਾਂ ਦੇ ਵਿੱਚੋਂ। ਤੁਸੀਂ ਚੰਗੀ ਤਰ੍ਹਾਂ ਵਰਤ ਕੇ ਦੇਖ ਲਿਓ, ਜੇ ਉਹਨਾਂ ਦੇ ਵਿੱਚੋਂ ਮਲੱਪ ਨਿਕਲਿਆ ਯਾਰ ਮੈਨੂੰ ਦੱਸ ਦਿਓ ਆ ਕੇ ਵੀ ਬਾਈ ਹਾਂ ਸਹੀ ਆ, ਵੀ ਤੂੰ ਗਲਤ ਕਹਿੰਦਾ ਸੀ। ਪਾ ਕੇ ਦੇਖ ਲਿਓ ਇਹਦੇ ਉੱਤੇ ਨਾ ਬਾਈ, ਤੁਸੀਂ ਆਪ ਵੀ ਸਰਚ ਮਾਰ ਲਿਆ ਕਰੋ, ਜਿਹੜੀ ਵੀ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਉਹਦੇ ਉੱਤੇ ਸਰਚ ਮਾਰ ਲਿਆ ਕਰੋ, ਜਿਹੜੀ ਮੈਂ ਵੀਡੀਓ ਪਾਉਣਾ ਬਾਈ ਬੋਲ ਕੇ ਨਿਕਲ ਆਉਂਦੀ ਆ। ਹੁਣ ਅੱਗੇ ਤਾਂ ਲਿਖ ਕੇ ਪਾਉਣਾ ਪੈਂਦਾ, ਹੁਣ ਤਾਂ ਇਹਦੇ ਉੱਤੇ ਬੋਲ ਕੇ ਪਾ ਦਿਓ, ਉਹਦੀ ਨਿਕਲ ਆਉਂਦੀ ਆ ਹਰੇਕ ਦਵਾਈ ਕਾਹਦੇ ਲਈ ਆ ਕਾਹਦੇ ਲਈ ਨਹੀਂ। ਸਤਿ ਸ਼੍ਰੀ ਅਕਾਲ ਜੀ ਬਾਈ, ਧੰਨਵਾਦ ਜਿਹੜੇ ਭਰਾ ਆਪਾਂ ਨੂੰ ਵੀਡੀਓ ਆਪਣੀ ਲਾਈਕ ਸ਼ੇਅਰ ਕਰਦੇ ਆ, ਠੀਕ ਆ ਨਾ ਬਾਈ। ਆਪਾਂ ਹਰੇਕ ਬੰਦੇ ਦਾ ਫੋਨ ਚੱਕਦੇ ਆ, ਜਿਹੜਾ ਮਰਜ਼ੀ ਬਾਈ ਜਦੋਂ ਵੀ ਕੰਮ ਹੁੰਦਾ ਬਾਈ ਲਾ ਲਿਆ ਕਰੋ ਫੋਨ। ਧੰਨਵਾਦ ਜੀ।